ਪੰਚਾਇਤੀ ਚੋਣਾਂ ਨੂੰ ਲੈ ਕੇ ਜਿੱਥੇ ਖੜੇ ਹੋਏ ਉਮੀਦਵਾਰ ਜਿਨ੍ਹਾਂ ਨੂੰ ਐਨਓਸੀਆਂ ਨਹੀਂ ਮਿਲ ਰਹੀਆਂ, ਜਿਸ ਦੇ ਚੱਲਦਿਆਂ ਉਮੀਦਵਾਰ ਤੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਵੱਲੋਂ ਖੂਬ ਹੰਗਾਮਾ ਕੀਤਾ ਗਿਆ। BDPO ਦਫ਼ਤਰ ਦੇ ਅੰਦਰ ਕਾਫੀ ਬਹਿਸਬਾਜ਼ੀ ਤੇ ਤੂ ਤੂ ਮੈਂ ਮੈਂ ਹੁੰਦੀ ਵੀ ਨਜ਼ਰ ਆਈ ਹੈ। ਦਰਅਸਲ ਇੱਥੇ ਲੋਕਾਂ ਦਾ ਇਲਜ਼ਾਮ ਹੈ ਕਿ ਆਪਣੇ ਚਹੇਤਿਆਂ ਨੂੰ BDPO ਦੇ ਵੱਲੋਂ ਐਨਓਸੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਇਸ ਦੇ ਨਾਲ ਹੀ ਉਹਨਾਂ ਪੰਜਾਬ ਸਰਕਾਰ ਤੇ ਮੌਜੂਦਾ ਐਮਐਲਏ ਤੇ ਵੀ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੀ ਸ਼ਹਿ ਤੇ ਹੀ ਚਹੇਤਿਆਂ ਨੂੰ ਐਨਓਸੀ ਦਿੱਤੀ ਜਾ ਰਹੀ ਹੈ, ਜਦਕਿ ਬਾਕੀ ਲੋਕ ਜਿਹੜੇ ਨੇ ਉਹ ਖੱਜਲ ਖੁਆਰ ਹੋ ਰਹੇ ਨੇ। ਤਿੰਨ ਤਿੰਨ ਚਾਰ ਚਾਰ ਵਾਰੀ ਇਹ ਫਾਰਮ ਭਰ ਕੇ BDPO ਨੂੰ ਦਿੱਤੇ ਗਏ ਨੇ, ਪਰ BDPO ਦੇ ਵੱਲੋਂ ਐਨਓਸੀ ਜਿਹੜੀ ਹੈ ਉਹ ਮੁਹੱਈਆ ਨਹੀਂ ਕਰਵਾਈ ਜਾ ਰਹੀ। ਲੋਕ ਜਿਹੜੇ ਨੇ ਦਫ਼ਤਰਾਂ ਦੇ ਬਾਹਰ ਖੜੇ ਖੜੇ ਪਰੇਸ਼ਾਨ ਹੋ ਰਹੇ ਨੇ, ਜਿਸ ਦੇ ਚੱਲਦਿਆਂ ਅੱਕੇ ਲੋਕਾਂ ਨੇ ਲੁਧਿਆਣਾ ਦੇ ਵਿੱਚ ਨਾਅਰੇਬਾਜ਼ੀ ਕੀਤੀ ਹੈ। ਤਾਂ BDPO ਦਫ਼ਤਰ ਦੇ ਬਾਹਰ ਕਾਫੀ ਹੰਗਾਮਾ ਕੀਤਾ ਗਿਆ। ਲੁਧਿਆਣਾ ਦੀਆਂ ਤਸਵੀਰਾਂ, ਜਿੱਥੇ ਪੰਚਾਇਤੀ ਚੋਣਾਂ ਨੂੰ ਲੈ ਕੇ ਉਮੀਦਵਾਰ ਜਿਹੜੇ ਨੇ ਉਹ ਦਸਤਾਵੇਜ਼ ਦਾਖਲ ਕਰ ਰਹੇ ਨੇ, ਤਾਂ ਇਸੇ ਵਿਚਾਲੇ ਹਰੇਕ ਉਮੀਦਵਾਰ ਨੂੰ ਪੰਚਾਇਤੀ ਦਫ਼ਤਰ ਤੋਂ ਐਨਓਸੀ ਜਾਰੀ ਕੀਤੀ ਜਾਂਦੀ ਹੈ, ਜਿਸ ਨੂੰ ਲੈ ਕੇ ਲੁਧਿਆਣਾ ਦੇ ਪੀਏਯੂ ਦੇ ਅੰਦਰ ਬਣੇ ਲੁਧਿਆਣਾ ਵਨ ਪੰਚਾਇਤੀ ਦਫ਼ਤਰ ਦੇ ਵਿੱਚ ਐਨਓਸੀ ਨਾ ਮਿਲਣ ਦੇ ਚੱਲਦਿਆਂ ਲੋਕਾਂ ਨੇ ਕਾਫੀ ਹੰਗਾਮਾ ਕਰ ਦਿੱਤਾ। ਪੰਜਾਬ ਸਰਕਾਰ ਤੇ ਹਲਕਾ ਗਿੱਲ ਦੇ ਮੌਜੂਦਾ ਐਮਐਲਏ ਜੀਵਨ ਸਿੰਘ ਸੰਗੋਵਾਲ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ ਤੇ ਕਿਹਾ ਗਿਆ ਹੈ ਕਿ BDPO ਆਪਣੇ ਚਹੇਤਿਆਂ ਨੂੰ ਐਨਓਸੀ ਦੇ ਰਿਹਾ ਹੈ, ਜਿਸ ਦੇ ਚੱਲਦਿਆਂ ਲੋਕਾਂ ਨੇ ਉੱਥੇ ਖੂਬ ਹੰਗਾਮਾ ਕਰ ਦਿੱਤਾ।
ਮੇਰਾ ਨਾਮ ਪਰਮਿੰਦਰ ਕੌਰ ਆ ਜੀ, ਮੈਂ ਹੰਬੜਾ ਤੋਂ ਆ।
ਕਿਹੜੇ ਪਿੰਡ ਤੋਂ ਆਏ ਜੀ? ਹਾਂਜੀ, ਕੀ ਕਹਿਣਾ ਚਾਹੋਗੇ?
ਬੀਜੇਪੀ ਦਾ ਪ੍ਰਾਈਜ਼ ਆ ਦੇਖੋ ਸਾਡੇ ਕਿਸੇ ਵੀ।
ਬੀਡੀਓ ਸਾਹਿਬ ਮੁਰਦਾਬਾਦ, ਬੀਡੀਓ ਸਾਹਿਬ ਮੁਰਦਾਬਾਦ, ਬੀਡੀਓ ਸਾਹਿਬ ਮੁਰਦਾਬਾਦ।
ਕੀ ਨਾਮ ਹੈ, ਕਿਹੜੇ ਪਿੰਡ ਤੋਂ ਆਏ ਹੋ?
ਮੈਂ ਹੰਬੜਾ ਤੋਂ ਆ ਜੀ, ਮੇਰਾ ਨਾਮ ਪਰਮਿੰਦਰ ਕੌਰ ਆ, ਠੀਕ ਹੈ ਨਾ?
ਕੀ ਨਾਮ ਹੈ ਤੁਹਾਡਾ?
ਪਰਮਿੰਦਰ ਕੌਰ, ਹੰਬੜਾ ਤੋਂ ਆ ਜੀ।
ਕਿਹੜੇ ਪਿੰਡ ਤੋਂ ਆਏ ਹੋ? ਕੀ ਦਿੱਕਤ ਆ ਰਹੀ? ਨਾਰੇਬਾਜ਼ੀ ਕਰਨੀ
ਅੱਜ ਚੌਥਾ ਦਿਨ ਹੋ ਗਿਆ ਜੀ, ਸਾਡੇ ਮੈਂਬਰਾਂ ਦੀ ਐਨਓਸੀਆਂ ਨਹੀਂ ਮਿਲ ਰਹੀਆਂ। ਸਾਨੂੰ ਕਹਿੰਦੇ ਉਹ ਖੋ ਗਏ ਤੁਹਾਡੇ ਉਹ ਸਟਾਫ,
ਸਾਨੂੰ ਗਵਾ ਦਿੰਦੇ ਘੜੀ ਘੜੀ, ਉਹ ਗਵਾ ਦਿੰਦੇ, ਕਹਿੰਦੇ ਗਵਾਚ ਗਏ, ਏਦਾਂ ਕਹਿ ਰਹੇ ਆ।
ਕਹਿੰਦੇ ਖੋ ਗਏ, ਹੈ ਨਹੀਂ ਗੇ, ਠੀਕ ਆ, ਗਵਾਚ ਗਏ। ਚਾਰ ਜਣਿਆਂ ਦੀ ਸਾਡੀ ਉਹ ਐਨਓਸੀ ਪਈ ਆ ਹਜੇ, ਚਾਰ ਮੈਂਬਰਾਂ ਦੀ ਐਨਓਸੀ ਨਹੀਂ ਦਿੱਤੀ ਆ ਸਾਨੂੰ। ਭਾਜੀ ਅਸੀਂ ਵੀ ਹੋ ਰਹੇ ਹਾਂ, ਤੁਸੀਂ ਮੈਨੂੰ ਚੰਗੀ ਤਰ੍ਹਾਂ ਜਾਣਦੇ, ਅਸੀਂ ਹੋ ਹੀ ਰਹੇ ਹਾਂ, ਠੀਕ ਆ, ਖੱਜਲ।
ਖੱਜਲ ਹੀ ਹੋ ਰਹੇ ਜੀ। ਗੁਰਮੇਲ ਸਿੰਘ ਜੀ ਕੇ ਆ ਜੀ, ਅਸੀਂ ਲਾਧੀਆਂ ਪਿੰਡ ਤੋਂ ਫਾਰਮ ਭਰੇ ਜੀ।
ਕਿਹੜੇ ਪਿੰਡ ਤੋਂ ਹਾਂਜੀ।
ਜਿਹੜੇ ਉਹਦੇ ਵਿਰੋਧੀ ਪਾਰਟੀ ਹੈ, ਉਹਨਾਂ ਸਾਰਿਆਂ ਦੀ ਐਨਓਸੀ ਵੀਡੀਓ ਦੇ ਨਹੀਂ ਰਿਹਾ। ਅੰਦਰ ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਅਸੀਂ ਐਫੀਡੇਵਿਟ ਦੇ ਤੇ ਭਰ ਕੇ ਉਹਨਾਂ ਨੂੰ ਰੱਖ ਰਿਹਾ ਵਾ। ਜਿਹੜੇ ਉਹਦਾ ਜਾਣਕਾਰ ਆ, ਉਹਨਾਂ ਨੂੰ ਜਾ ਜਾ ਕੇ ਹੀ ਬਣਾ ਕੇ ਵੀਡੀਓ ਦੇ ਰਿਹਾ ਵਾ। ਜਿਹੜੇ ਆਮ ਲੋਕ ਹੈ, ਉਹਨਾਂ ਨੇ ਕਿਸੇ ਨੂੰ ਐਨਓਸੀ ਦੇ ਖਰਾਬ ਕਰ ਰਿਹਾ ਏ, ਖੱਜਲ ਕਰ ਰਿਹਾ ਪੂਰੀ। ਵਾਰ-ਵਾਰ ਉਹਦੀ ਪੁੱਛਦਾ ਉਹਨੂੰ ਐਮਐਲਏ ਨੂੰ ਵੀ ਮੈਂ ਕਿਹਦੀ ਐਨਓਸੀ ਦੇਵਾਂ।
ਨਾਰੇਬਾਜ਼ੀ ਕਰ ਰਹੇ ਹੋ ਤੁਸੀਂ ਐਮਐਲਏ?
ਬਿਲਕੁਲ ਕਰ ਰਹੇ ਹਾਂ ਜੀ, ਬਿਲਕੁਲ ਕਰ ਰਹੇ ਹਾਂ ਜੀ, ਬਿਲਕੁਲ ਕਰ ਰਹੇ ਹਾਂ।
ਸਰ, ਨਾਰੇਬਾਜ਼ੀ ਕਰ ਰਹੇ ਆ। ਇਹ ਬਿਲਕੁਲ ਇਹ ਸਟੇਟ ਗਵਰਨਮੈਂਟ ਦਾ ਬਿਲਕੁਲ ਧੱਕਾ ਆ।
ਇਹ ਘੜੀ ਘੜੀ ਐਮਐਲਏ ਨੂੰ ਪੁੱਛਦਾ ਵਾ ਵੀ ਮੈਂ ਕਿਹਨੂੰ ਐਨਓਸੀ ਦੇਵਾਂ, ਕਿਹਨੂੰ ਨਾ ਦੇਵਾਂ। ਉਹਦੀ ਪਰ ਐਮਐਲਏ ਜੀਵਨ ਸਿੰਘ ਸੰਗੋਵਾਲ ਨੂੰ ਪੁੱਛਦਾ ਘੜੀ ਘੜੀ ਹਲਕਾ ਗਿੱਲ ਤੋਂ ਵੀ ਮੈਂ ਕਿਹਨੂੰ ਕਿਹਨੂੰ ਐਨਓਸੀ ਦੇਣੀ ਹੈ। ਇਹ ਇਹ ਪੰਜਾਬ ਸਰਕਾਰ ਦਾ ਸਰਕਾਰੀ ਬੰਦਾ, ਇਹਨੂੰ ਇਸ ਗੱਲ ਨਾਲ ਕੀ ਮਤਲਬ ਆ? ਇਹ ਹਰ ਇੱਕ ਲੋਕਾਂ ਦੀ ਪਬਲਿਕ ਦੀ ਸੁਣੇ, ਹਰ ਇੱਕ ਮੈਂਬਰ ਨੂੰ, ਸਰਪੰਚ ਨੂੰ ਇਹਦਾ ਕੰਮ ਬਣਦਾ ਐਨਓਸੀ ਦੇਣ ਦਾ। ਇਹ ਐਨਓਸੀ ਦੇਵੇ ਲੋਕਾਂ ਨੂੰ।
ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਕੌਸਤੁਭ ਦਾਦਾ ਜੀ।
ਕਿਹੜੀ ਜਗ੍ਹਾ ਤੋਂ ਖੜੇ ਹੋ?
ਆਪਾਂ ਇਹਨਾਂ ਮੈਂ ਸਾਡਾ ਅ, ਗਿੱਲ ਹਲਕੇ ਤੋਂ।
ਹਾਂਜੀ, ਕੀ ਦਿੱਕਤ ਆ ਰਹੀ ਸੀ ਤੇ ਨਾਅਰੇਬਾਜ਼ੀ ਕਰਨੀ ਪੈ ਗਈ?
ਸਰ, ਦਿੱਕਤ ਸਭ ਤੋਂ ਵੱਡੀ ਇਹ ਆ ਕਿ ਇੱਕ ਪ੍ਰਸ਼ਾਸਨ ਦਾ ਜਿਹੜਾ
ਓਏ ਇੱਕ ਮਿੰਟ, ਹਾਂਜੀ ਹਾਂਜੀ।
ਜਿਹੜਾ ਜਿਹੜਾ ਸਰਕਾਰੀ ਅਫਸਰ ਹੁੰਦਾ, ਉਹ ਆਮ ਪਬਲਿਕ ਦਾ ਹੁੰਦਾ। ਉਹ ਕਿਸੇ ਇੱਕ ਐਮਐਲਏ ਜਾਂ ਕਿਸੇ ਸਰਕਾਰੀ ਲੀਡਰ ਜਾਂ ਕਿਸੇ ਮੰਤਰੀ ਦਾ ਕੋਈ ਹੁਕਮ ਲੈਣ ਲਈ ਨਹੀਂ ਹੁੰਦਾ, ਉਹ ਆਮ ਪਬਲਿਕ ਦੀ ਸੇਵਾ ਕਰਨ ਲਈ ਹੁੰਦਾ। ਇਹ ਆਮ ਪਬਲਿਕ ਆਪਣੇ ਹੱਕਾਂ ਲਈ ਖੜੀ ਆ। ਇਹ ਆਮ ਇਹ ਜ- ਇਹ ਜਨਤਾ ਦੀ ਸੇਵਾ ਲਈ ਹੈ, ਆਪਣੇ ਨੁਮਾਇੰਦੇ ਆਪਣੇ ਫਾਰਮ ਭਰਨ ਆਏ ਹੈ। ਬੀਡੀਓ ਸਾਹਿਬ ਦਾ ਇਹ ਫਰਜ਼ ਬਣਦਾ ਇਹਨਾਂ ਲਈ ਇੱਥੇ ਅਰੇਂਜਮੈਂਟਸ ਕਰਾਉਣ ਤੇ ਇਹਨਾਂ ਦੇ ਹੱਲ ਕਰਾਉਣ ਤੇ
ਨਾਅਰੇਬਾਜ਼ੀ ਕਰਨੀ ਪੈ ਗਈ ਐਮਐਲਏ ਸਾਹਿਬ ਨਾਲ ਲੱਗੇ, ਕੀ ਕਾਰਨ?
ਐਮਐਲਏ ਕਰਨ ਐਨਓਸੀ ਦੇਣ ਲੋਕਾਂ ਨੂੰ।
ਐਨਓਸੀ ਦੇਣ, ਐਨਓਸੀ ਦੇਣ। ਇਹਨਾਂ ਨੂੰ ਐਨਓਸੀ ਦੇਣ ਨੂੰ ਕੀ ਦਿੱਕਤ ਹੈ? ਜੇ ਕਿਸੇ ਦੀ ਕੋਈ ਪ੍ਰੋਬਲਮ ਹੈ, ਉਹਦਾ ਉਹ ਹੱਲ ਦੱਸਣ, ਅਗਲਾ ਹੱਲ ਕਰਕੇ ਆਪਣਾ ਆਊਗਾ।
ਹਾਂ ਹਾਂ, ਉਮੀਦਵਾਰ ਨਹੀਂ ਲੜੂਗਾ ਤਾਂ ਕੈਂਸਲ ਕਰਨਗੇ, ਫਾਰਮ ਕਰ ਦੇਣਗੇ।
ਨਹੀਂ ਲੜ ਸਕਦੇ, ਕੱਲ ਆਖਰੀ ਦਿਨ ਹੈ, ਕਿੱਥੋਂ ਕਰਾਂਗੇ?
ਟਾਈਮ ਘੱਟ ਹੈ।
ਟਾਈਮ ਕਾਇਮ ਘੱਟ ਹੈ, ਹਟ ਹੈ।
ਹਾਂ, ਟਾਈਮ ਘੱਟ ਆ, ਇਹ ਦੇ ਨਹੀਂ ਰਹੇ ਹੈਗੇ।
ਇਹ ਜਾਣ ਕੇ ਸਾਰੀ ਧੱਕੇਸ਼ਾਹੀ ਹੈ ਇਹਨਾਂ ਨੂੰ।
ਅਗਲਾ ਕਦਮ ਕੀ ਹੋਏਗਾ?
ਸਰ ਸਰ ਸਾਡਾ ਅਗਲਾ ਕਦਮ ਇਹ ਹੋਊਗਾ, ਜੇ ਇਹ ਜੈਨੂਇਨ ਤਰੀਕੇ ਨਾਲ ਨਾ ਚੱਲੇ, ਸਾਡਾ ਅਗਲਾ ਕਦਮ ਇਹ ਹੋਊਗਾ, ਅਸੀਂ ਇੱਥੇ ਕੰਮ ਨਹੀਂ ਹੋਣ ਦੇਣਾ, ਫਿਰ ਅਸੀਂ ਧਰਨਾ ਲਾਵਾਂਗੇ ਇੱਥੇ।
ਅਗਲਾ ਹੀ ਫਿਰ ਧਰਨਾ ਲਾਵਾਂਗੇ, ਪੂਰਾ ਗੇਟ ਬੰਦ ਕਰਾਂਗੇ, ਇੱਥੇ ਬੈਠਾਂਗੇ ਸਾਰੇ ਫਿਰ ਧਰਨੇ ਤੇ। ਅਸੀਂ ਵੀਡੀਓ ਅਸੀਂ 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 ਸ਼ਾਮ ਤੱਕ ਬਾਹਰ ਨਹੀਂ ਨਿਕਲਦਾ।
ਗੁਰਦੇਵ ਜੀ, ਇੱਥੇ ਹੰਗਾਮਾ ਹੋਇਆ ਸੀਗਾ। ਜਿਹੜੇ ਇੱਥੇ ਉਮੀਦਵਾਰ ਆਏ ਸੀ, ਉਹ ਕਹਿ ਰਹੇ ਕਿ ਸਾਡੇ ਅ, ਫਾਰਮ ਨਹੀਂ ਲਿੱਤੇ ਜਾ ਰਹੇ, ਐਨਓਸੀ ਨਹੀਂ ਦਿੱਤੀ ਜਾ ਰਹੀ।
ਇਹ ਤੁਸੀਂ ਕਹਿ ਰਹੇ ਹੋ, ਕਿਸੇ ਤਰ੍ਹਾਂ ਦਾ ਕੋਈ ਹੰਬਾ- ਹੰਗਾਮਾ ਨਹੀਂ, ਕੋਈ ਕੁਛ ਨਹੀਂ, ਕਿਉਂਕਿ ਸਾਰਿਆਂ ਨੇ ਫਾਰਮ ਭਰਨੇ ਆ, ਉਹਦੇ ਕਰਕੇ ਰਸ਼ ਹੈ। ਉਹ ਅਸੀਂ ਪ੍ਰੋਪਰਲੀ ਸਾਰਾ ਸੈੱਟ ਕਰਾਤਾ, ਤੁਸੀਂ ਦੇਖ ਲਓ। ਦੱਸੋ ਕਿਹੜਾ ਹੰਗਾਮਾ ਇੱਥੇ, ਮੈਨੂੰ ਦੱਸੋ।
ਸਰ, ਰੌਲਾ ਰੱਪਾ ਪੈ ਰਿਹਾ ਸੀਗਾ।
ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ। ਜੇ ਪੰਜਾਹ ਸੱਠ ਬੰਦੇ ਇਕੱਠੇ ਹੋਣਗੇ ਯਾਰ, ਹੁਣ ਸਾਹ ਤਾਂ ਲੈਣਗੇ ਹੀ। ਉਹ ਰੌਲਾ ਕੀ ਹੁੰਦਾ ਵੀ ਕਿਤੇ ਤੇ ਦੱਸੋ ਕਿਸੇ ਦੇ ਕਿ ਕੋਈ ਸਿੰਗ ਫਸਿਆ ਕਿਸੇ ਨਾਲ? ਕੁਛ ਨਹੀਂ ਹੈ।
ਸਰ, ਲੋਕੀ ਕੀ ਕਹਿ ਰਹੇ ਨੇ ਤੁਹਾਨੂੰ?
There is no problem at all, everything is all right, ਸ਼ਾਂਤੀ।
ਸ਼ਹਿਰ ਦੇ ਵਿੱਚ ਚਾਰੇ ਪਾਸੇ ਗੰਦਗੀ ਦਾ ਆਲਮ ਨਜ਼ਰ ਆ ਰਿਹਾ ਹੈ, ਜਿਸ ਦੇ ਚੱਲਦਿਆਂ ਲੋਕਾਂ ਦੇ ਵੱਲੋਂ ਧਰਨਾ ਲਾਇਆ ਗਿਆ, ਪ੍ਰਦਰਸ਼ਨ ਕੀਤਾ ਗਿਆ ਤੇ ਇਸ ਦੇ ਨਾਲ ਹੀ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਮਟੌਰ ਆਰਐਮਸੀ ਪੁਆਇੰਟ ਦੀਆਂ ਵਿਖਾ ਰਹੇ ਹਾਂ, ਜਿੱਥੇ ਗੰਦਗੀ ਦਾ ਢੇਰ ਲੱਗ ਚੁੱਕਿਆ, ਇਲਾਕੇ ਦੇ ਵਿੱਚ ਬਦਬੂ ਫੈਲ ਚੁੱਕੀ ਹੈ। ਸਥਾਨਕ ਲੋਕਾਂ ਨੇ ਗੁੱਸੇ ਦੇ ਵਿੱਚ ਆ ਕੇ ਮੋਰਚਾ ਖੋਲ੍ਹਿਆ। ਉਧਰ ਮੌਜੂਦਾ ਕੌਂਸਲਰ ਵੀ ਧਰਨੇ ਤੇ ਬੈਠ ਗਏ ਨੇ ਤੇ ਮੇਅਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਨਗਰ ਨਿਗਮ ਦੇ ਇੰਸਪੈਕਟਰ ਸਰਬਜੀਤ ਸਿੰਘ ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਭਰੋਸਾ ਦਿੱਤਾ ਹੈ ਕਿ ਜਲਦ ਸਮੱਸਿਆ ਦਾ ਹੱਲ ਕੀਤਾ ਜਾਵੇਗਾ। ਉੱਥੇ ਦੱਸ ਦਈਏ ਕਿ ਆਪ ਆਗੂ ਰਣਦੀਪ ਬੈਦਵਾਨ ਦਾ ਕਹਿਣਾ ਹੈ ਕਿ ਆਰਐਮਸੀ ਪੁਆਇੰਟ ਤੇ ਮਟੌਰ ਹੀ ਨਹੀਂ ਬਲਕਿ ਹੋਰਨਾਂ ਸੈਕਟਰਾਂ ਦੇ ਵਿੱਚ ਵੀ ਕੂੜਾ ਸੁੱਟਿਆ ਜਾ ਰਿਹਾ ਹੈ ਤੇ ਇੱਥੇ ਲੋਕ ਜਿਹੜੇ ਨੇ ਉਹਨਾਂ ਦਾ ਰਹਿਣਾ ਔਖਾ ਹੋ ਚੁੱਕਿਆ। ਉਹਨਾਂ ਦਾ ਕਹਿਣਾ ਹੈ ਕਿ ਬਦਬੂ ਦੇ ਕਾਰਨ ਲੋਕਾਂ ਦੇ ਵਿਆਹ ਤੇ ਸ਼ਾਦੀ ਦੇ ਲਈ ਕਮਿਊਨਿਟੀ ਸੈਂਟਰ ਬੁੱਕ ਕਰਨਾ ਵੀ ਲੋਕਾਂ ਨੇ ਛੱਡ ਦਿੱਤਾ, ਜਿਸ ਦੇ ਚੱਲਦਿਆਂ ਉਹਨਾਂ ਇਸ ਤੇ ਜਲਦ ਕਾਰਵਾਈ ਦੀ ਮੰਗ ਕੀਤੀ ਹੈ।
ਰਣਦੀਪ ਜੀ, ਕੀ ਕਹਿਣਾ ਚਾਹੋਗੇ, ਜਿਹੜਾ ਇੱਥੇ ਹੁਣ ਮਾਮਲਾ ਕੀ ਹੈ, ਜਿਹੜਾ ਤੁਸੀਂ ਧਰਨਾ ਲਾ ਕੇ ਬੈਠੇ ਹੋ, ਕਾਰਨ ਕੀ ਹੈ?
ਅਸੀਂ ਜੀ ਆਖਰ ਪਰੇਸ਼ਾਨ ਹੋ ਕੇ ਜੀ ਇੱਥੇ ਬੈਠੇ ਹਾਂ। ਇਸ ਤੋਂ ਪਹਿਲਾਂ, ਬੈਠਣ ਤੋਂ ਪਹਿਲਾਂ ਅਸੀਂ ਮੇਅਰ ਸਾਹਿਬ ਨੂੰ ਵੀ ਮਿਲੇ ਆ, ਉਹਨਾਂ ਨੂੰ ਵੀ ਲਿਖਤੀ ਪੱਤਰ ਦੇ ਕੇ ਆਏ, ਕਮਿਸ਼ਨਰ ਸਾਹਿਬ ਨੂੰ ਵੀ ਮਿਲੇ, ਲਿਖਤੀ ਪੱਤਰ ਦੇ ਕੇ ਆਏ। ਪੱਚੀ ਤਰੀਕ ਨੂੰ ਗਏ ਸੀ ਜੀ ਅਸੀਂ। ਅਸੀਂ ਉਹਨਾਂ ਨੂੰ ਅੱਠ ਦਿਨ ਦਾ ਟਾਈਮ ਵੀ ਦਿੱਤਾ ਸੀ ਇਹਦੇ ਲਈ, ਇਹਦਾ ਕੋਈ ਪਰਮਾਨੈਂਟ ਹੱਲ ਕੀਤਾ ਜਾਵੇ, ਪਰ ਲੇਕਿਨ ਉੱਥੇ ਕੋਈ ਸੁਣਵਾਈ ਨਹੀਂ ਹੋਈ। ਅੱਜ ਹਾਰ ਕੇ ਪਿੰਡ ਵਾਸੀ ਸਾਰੇ, ਇਹ ਸਾਰੇ ਪਿੰਡ ਵਾਸੀ ਬੈਠੇ ਨੇ, ਇਸ ਲਈ ਬੈਠੇ ਨੇ ਕਿ ਇਹਦਾ ਕੋਈ ਪਰਮਾਨੈਂਟ ਹੱਲ ਕਰਿਆ ਜਾਵੇ। ਅਸੀਂ ਇੱਥੇ ਕੂੜਾ ਨਹੀਂ ਸੁੱਟਣ ਦੇਣਾ, ਕਿਉਂਕਿ ਇੱਥੇ ਕੂੜਾ ਕੱਲਾ ਮਟੌਰ ਦਾ ਨਹੀਂ ਆਉਂਦਾ। ਹਮੇਸ਼ਾ ਇਹ ਗੱਲ ਕਹਿ ਕੇ ਬੰਦ ਕਰ ਦਿੰਦੇ ਜੀ, ਮਟੌਰ 'ਚ ਬੜੇ ਪੀਜੀ ਨੇ ਜੀ, ਉਹਨਾਂ ਦਾ ਕਿਵੇਂ ਕਰੋਗੇ ਜੀ, ਉਹ ਲੋਕੀ ਐਵੇਂ ਹੀ ਕੂੜਾ ਸੁੱਟਦੇ ਫਿਰੀ ਜਾਂਦੇ ਨੇ। ਪਰ ਐਦਾਂ ਦੀ ਗੱਲ ਨਹੀਂ ਹੈ। ਇੱਥੇ ਜਿੰਨਾ ਕੂੜਾ ਆਉਂਦਾ ਸੱਤ ਫੇਜ਼ ਦਾ ਸਾਰਾ ਇੱਥੇ ਆ ਰਿਹਾ ਜੀ, ਥ੍ਰੀ ਏ ਦਾ ਇੱਥੇ ਆ ਰਿਹਾ ਜੀ, ਥ੍ਰੀ ਬੀ ਵਨ ਦਾ ਇੱਥੇ ਆ ਰਿਹਾ, ਥ੍ਰੀ ਬੀ ਟੂ ਦਾ ਇੱਥੇ ਆ ਰਿਹਾ, ਈਵਨ ਕਿ ਪੰਜ ਫੇਜ਼ ਦਾ ਕੂੜਾ ਵੀ ਇੱਥੇ ਆ ਰਿਹਾ ਜੀ। ਅ- ਅਸੀਂ ਰਾਤ ਤੋਂ ਇੱਥੇ ਬੈਠੇ ਹੋਏ ਹਾਂ। ਰਾਤ ਤੋਂ ਸਾਰੇ ਜਿੰਨੇ ਵੀ ਲੋਕੀ ਪ੍ਰਾਈਵੇਟ ਬੰਦੇ ਜਿਹੜੇ ਰੇਹੜੀਆਂ ਸੁੱਟਣ ਆ ਰਹੇ ਸੀ, ਉਹਨਾਂ ਨੂੰ ਪੁੱਛਿਆ ਕਿ ਭਾਈ ਤੁਸੀਂ ਕਿੱਥੋਂ ਆਏ? ਕੋਈ ਕਹਿੰਦਾ ਮੈਂ ਕਟਾਣੀ ਤੋਂ ਆਇਆ, ਕੋਈ ਕਹਿੰਦਾ ਮੈਂ ਤਿੰਨ ਫੇਜ਼ ਤੋਂ ਆਇਆ, ਕੋਈ ਕਹਿੰਦਾ ਮੈਂ ਪੰਜ ਫੇਜ਼ ਤੋਂ ਆਇਆ। ਉਹ ਸਾਰੇ ਦੇ ਸਾਰਾ ਡੰਪ ਇੱਥੇ ਬਣਾ ਦਿੱਤਾ ਗਿਆ। ਇਹ ਛੇ ਛੇ ਮਹੀਨੇ ਤੋਂ ਕੋਈ ਕੂੜਾ ਚੁੱਕਿਆ ਨਹੀਂ ਜਾ ਰਿਹਾ। ਇਹਦੇ ਅੰਦਰ ਐਡੇ ਐਡੇ ਸੁੰਡ ਤੁਰੇ ਫਿਰ ਰਹੇ ਤੇ ਇੱਥੇ ਲੋਕਾਂ ਦਾ ਰਹਿਣਾ ਮੁਸ਼ਕਲ ਹੋ ਗਿਆ ਹੈ, ਬਿਮਾਰੀਆਂ ਫੈਲ ਰਹੀਆਂ ਨੇ। ਤੁਸੀਂ ਦੇਖੋ ਇੰਨਾ ਸਮੈਲ ਕਰ ਰਿਹਾ ਇੱਥੇ। ਇਹ ਸਾਹਮਣੇ ਕਮਿਊਨਿਟੀ ਸੈਂਟਰ, ਕਰੋੜਾਂ ਰੁਪਈਆ ਇਹਦੇ ਤੇ ਲੱਗਿਆ ਹੋਇਆ। ਇੱਥੇ ਇੱਕ ਵੀ ਵਿਆਹ ਨਹੀਂ ਹੁੰਦਾ ਜੀ। ਇਹ ਇਹ ਵੀ ਕਾਰਪੋਰੇਸ਼ਨ ਨੂੰ ਘਾਟਾ ਪੈ ਰਿਹਾ। ਪਹਿਲਾਂ ਟੈਕਸ, ਲੋਕਾਂ ਦੇ ਟੈਕਸ ਦਾ ਪੈਸਾ ਇੱਥੇ ਵਿਅਰਥ ਕਰਿਆ ਗਿਆ, ਉਤੋਂ ਇਹ ਅ, ਵਿਆਹ ਲਈ ਵੀ ਯੂਜ਼ ਨਹੀਂ ਹੁੰਦਾ। ਦੂਜੇ ਪਾਸੇ ਆ ਸਕੂਲ ਹੈ ਜੀ, ਬਿਲਕੁਲ ਸਕੂਲ ਸੌ ਮੀਟਰ ਤੇ ਸਕੂਲ ਹੈ, ਉਹਦੇ ਸਾਹਮਣੇ ਡੰਪ ਲਾਉਣਾ ਵੈਸੇ ਹੀ ਗਲਤ ਹੈ।
ਤੁਹਾਡੀ ਪਤਨੀ ਖੁਦ ਇੱਥੋਂ ਕੌਂਸਲਰ ਨੇ, ਤੁਸੀਂ ਜੇ ਤੁਹਾਡੀ ਨਹੀਂ ਸੁਣਵਾਈ ਹੁੰਦੀ ਤਾਂ ਫਿਰ ਕੀ ਹੱਲ ਕੀ ਹੋਊਗਾ?
ਹਾਂਜੀ,
ਤੁਸੀਂ ਦੋ ਤਿੰਨ ਕੌਂਸਲਰ ਦਾ ਤੁਸੀਂ ਮੌਜੂਦਾ ਬੈਠੇ ਹੋ ਇੱਥੇ।
ਨਹੀਂ ਬਿਲਕੁਲ ਜੀ, ਅਸੀਂ ਪਹਿਲਾਂ ਵੀ ਜੁਲਾਈ 'ਚ ਵੀ ਮੇਅਰ ਸਾਹਿਬ ਦੇ ਉੱਤੇ ਸਫਾਈ ਨੂੰ ਲੈ ਕੇ ਉਦੋਂ ਉਦੋਂ ਦੀਆਂ ਫੋਟੋਆਂ ਨੇ ਇਹ, ਅਸੀਂ ਸਾਡੇ ਕੋਲ ਹੈਗੀਆਂ, ਤੁਹਾਨੂੰ ਦਿੰਦੇ ਨੇ ਜੀ ਉਹ ਵੀ। ਤੇ ਅਸੀਂ ਉਦੋਂ ਵੀ ਧਰਨਾ ਲਾਇਆ ਸੀ, ਜਦ ਕਿ ਉਦੋਂ ਸਾਡੇ ਉੱਪਰ ਇਹ ਇਲਜ਼ਾਮ ਲਾਇਆ ਗਿਆ ਸੀ ਕਿ ਇਹ ਇੱਕ ਰਾਜਨੀਤੀ ਕਰ ਰਹੇ ਨੇ ਮੇਅਰ ਸਾਹਿਬ ਦੇ ਦਰਵਾਜ਼ੇ ਦੇ ਮੂਹਰੇ ਬਹਿ ਕੇ, ਜਦ ਕਿ ਉਸ ਤੋਂ ਚਾਰ ਦਿਨ ਬਾਅਦ ਸਾਰੇ ਕਾਂਗਰਸੀ ਜਿਹੜੇ ਐਮਸੀ ਨੇ ਉਹਨਾਂ ਨੇ ਵੀ ਧਰਨਾ ਲਾਇਆ ਸੀਗਾ। ਤੇ ਸਾਡਾ ਤਾਂ ਹੱਲ ਇਹੀ ਹੈਗਾ ਤੇ ਜੇ ਇਹਦਾ ਕੋਈ ਹੱਲ ਨਹੀਂ ਹੁੰਦਾ, ਅਸੀਂ ਪਰਮਾਨੈਂਟ ਇੱਥੇ ਬੈਠੇ ਹਾਂ, ਠੀਕ ਹੈ, ਤੇ ਇੱਥੇ ਅਸੀਂ ਕੂੜਾ ਸੁੱਟਣ ਦੇਣਾ, ਜਿੱਥੇ ਮਰਜ਼ੀ ਸੁੱਟੋ, ਅਸੀਂ ਨਹੀਂ ਸੁੱਟਣ ਦੇਣਾ ਜੀ ਅਸੀਂ, ਠੀਕ ਹੈ। ਅਸੀਂ ਜੇ ਕਾਰਪੋਰੇਸ਼ਨ ਦਾ ਘਿਰਾਓ ਕਰਨਾ ਪਿਆ ਉਹਦਾ ਵੀ ਘਿਰਾਓ ਕਰਾਂਗੇ, ਹੋਰ ਜੇ ਸਾਨੂੰ ਐਮਐਲਏ ਸਾਹਿਬ ਕੋਲ ਜਾਣਾ ਪਿਆ ਉਹਦੇ ਕੋਲ ਵੀ ਜਾਵਾਂਗੇ, ਜੇ ਐਮਐਲਏ ਸਾਹਿਬ ਤੋਂ ਬਾਅਦ ਜੇ ਸੀਐਮ ਤੱਕ ਜਾਣਾ ਪਿਆ ਇਸ ਮੈਟਰ ਤੇ, ਅਸੀਂ ਸੀਐਮ ਸਾਹਿਬ ਕੋਲ ਵੀ ਜਾਵਾਂਗੇ।
ਠੀਕ ਜੀ, ਤੁਸੀਂ ਬੈਠੇ ਹੋ ਇੱਥੇ ਰਾਤ ਪੂਰੀ ਰਾਤ ਤੁਸੀਂ ਇੱਥੇ ਖੜੇ ਹੋ, ਤੁਹਾਨੂੰ ਨਿਕਲਦਾ ਕੋਈ ਕਾਰਪੋਰੇਸ਼ਨ ਦੇ ਜਿਹੜੇ ਅਧਿਕਾਰੀ ਵੀ ਇੱਥੇ ਮੌਕੇ ਤੇ ਪਹੁੰਚੇ ਨੇ, ਹੱਲ ਨਿਕਲਦਾ ਲੱਗਦਾ, ਕਾਰਨ ਕੀ ਹੈ?
ਕੋਈ ਹੱਲ ਸਰ ਇਹਦਾ ਕੋਈ ਹੱਲ ਨਹੀਂ ਨਿਕਲਦਾ ਜੀ। ਐਕਚੁਅਲ ਜੇ ਇਹਨਾਂ ਦੀ ਨੀਤ ਹੱਲ ਕੱਢਣ ਦੀ ਹੁੰਦੀ ਜੀ, ਜਦੋਂ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਲਿਖਤੀ ਮੰਗ ਪੱਤਰ ਦੇ ਕੇ ਆਏ ਆ, ਇਹ ਉਦੋਂ ਕੋਈ ਨਾ ਕੋਈ ਕਾਰਵਾਈ ਕਰ ਲੈਂਦੇ ਜੀ, ਜੇ ਇਹਨਾਂ ਦੀ ਨੀਤ ਸਾਫ਼ ਹੁੰਦੀ ਜੀ। ਪਰ ਇਹਨਾਂ ਦੇ ਕੰਨ ਤੋਂ ਜੂੰ ਨਹੀਂ ਸਰਕੀ ਜੀ। ਅੱਜ ਸਾਰੇ ਮਜਬੂਰ ਹੋ ਕੇ ਜੀ, ਜਿੰਨੇ ਵੀ ਸਾਡੇ ਬੱਚੇ ਜੌਬ ਕਰਦੇ ਨੇ, ਕੋਈ ਪੜ੍ਹਦੇ ਨੇ ਜੀ, ਕੁਛ ਨੇ ਜੀ, ਉਹ ਕੱਲ ਵਿਚਾਰੇ ਰਾਤ ਕੱਲ ਸਵੇਰ ਤੋਂ ਇੱਥੇ ਬੈਠੇ ਨੇ ਜੀ, ਸਾਰੀ ਰਾਤ ਇੱਥੇ ਰਹੇ ਨੇ, ਇੱਥੇ ਹੀ ਗੰਦ 'ਚ ਖਾ ਰਹੇ ਨੇ, ਇੱਥੇ ਹੀ ਗੰਦ 'ਚ ਬੈਠੇ ਨੇ, ਇੱਥੇ ਹੀ ਗੰਦ 'ਚ। ਤੁਸੀਂ ਦੇਖ ਲਓ, ਪੰਜ ਮਿੰਟ ਬੈਠ ਕੇ ਦੇਖ ਲਓ ਵੀ ਕਿੱਦਾਂ ਸਮੈਲ ਆ ਰਹੀ ਹੈ। ਤਕਰੀਬਨ ਛੇ ਮਹੀਨੇ ਦਾ ਇੱਥੇ ਕੂੜਾ ਪਿਆ ਏ, ਜਿਹਦੇ 'ਚ ਗਿੱਠ ਗਿੱਠ ਦੇ ਸੁੰਡੇ ਚੱਲਦੇ ਪਏ ਨੇ। ਤੇ ਇੱਧਰ ਜਿੰਨਾ ਵੀ ਮੇਰੇ ਖਿਆਲ 'ਚ ਨੇੜੇ ਤੇੜੇ ਦਾ ਮੁਹੱਲਾ ਏ, ਉਹਨਾਂ 'ਚ ਰਿਸ਼ਤੇਦਾਰ ਤਾਂ ਆਉਣਾ ਹੀ ਬੰਦ ਹੋ ਗਏ ਜੀ। ਤੇ ਉਹਨਾਂ ਨੇ ਐਗਜ਼ਾਮਪਲ ਕੀ ਦਿੰਦੇ ਆ ਵੀ ਕਿੱਥੇ ਰਹਿੰਦੇ ਹੋ? ਜਿੱਥੇ ਕੂੜੇ ਦਾ ਡੰਪ ਹੈ।
ਤੇ ਅਸੀਂ ਖੁਦ ਸਰਕਾਰ 'ਚ ਬੈਠੇ ਆਂ, ਪਰ ਸਾਡੀ ਸੁਣਵਾਈ ਬਿਲਕੁਲ ਨਹੀਂ, ਇਹ ਬਿਲਕੁਲ ਵੀ ਨਹੀਂ ਕਰ ਰਹੇ ਸੁਣਵਾਈ ਸਾਡੀ। ਤੇ ਅਸੀਂ ਬਹੁਤ ਪਰੇਸ਼ਾਨ ਹੋ ਕੇ ਹੁਣ ਜਦੋਂ ਦੇਖਿਆ ਵੀ ਮੇਅਰ ਸਾਹਿਬ ਸਾਡੀ ਸੁਣਵਾਈ ਨਹੀਂ ਕਰ ਰਹੀ, ਤਾਂ ਅਸੀਂ ਜਾ ਕੇ ਇਹ ਧਰਨਾ ਲਾਇਆ।
ਤੇ ਹੁਣ ਅਧਿਕਾਰੀ ਬੈਠੇ ਨੇ, ਭਰੋਸਾ ਕਰਨਗੇ?
ਅਧਿਕਾਰੀ ਤਾਂ ਜੀ ਦੇਖੋ, ਜਿਹੜੇ ਵੱਡੇ ਅਧਿਕਾਰੀ ਬੈਠੇ ਨੇ, ਉਹ ਤਾਂ ਉੱਥੇ ਏਸੀ ਤੋਂ ਕਾਲ ਕਰਕੇ ਆਪਣੇ ਇੱਥੇ ਅਫਸਰਾਂ ਨੂੰ ਭੇਜ ਦਿੰਦੇ ਵਿਚਾਰਿਆਂ ਨੂੰ ਜੀ। ਇਹਨਾਂ ਦੇ ਹੱਥ ਵੱਸ ਵੀ ਕੁਝ ਨਹੀਂ ਹੈ, ਇਹ ਤਾਂ ਸਿਰਫ ਸਾਨੂੰ ਮਨਾਉਣ ਆਏ ਨੇ ਜੀ। ਪਰ ਅਸੀਂ ਇਹਨਾਂ ਦੇ ਮੰਨਣ ਤੋਂ ਮੰਨਣ ਵਾਲੇ ਨਹੀਂ, ਚਾਹੇ ਸਾਨੂੰ ਇੱਥੇ ਮਰਨ ਵਰਤ ਤੇ ਬੈਠਣਾ ਪੈ ਜਾਵੇ, ਚਾਹੇ ਸਾਨੂੰ ਇੱਥੇ ਕਿਸੇ ਨੂੰ ਮਰਨਾ ਪੈ ਜਾਵੇ, ਭੁੱਖ ਹੜਤਾਲ ਤੇ ਬੈਠਣਾ ਪੈ ਜਾਵੇ, ਜੋ ਮਰਜ਼ੀ ਕਰਨਾ ਪੈ ਜਾਵੇ, ਇਸ ਧਰਨੇ ਦਾ ਕੋਈ ਹੱਲ ਐਦਾਂ ਨਹੀਂ ਹੋਣਾ ਜੀ। ਇਹ ਅਸੀਂ ਇੱਥੋਂ ਚੁਕਾਉਣਾ ਹੈ ਤਾਂ ਚੁਕਾਉਣਾ ਹੈ ਜੀ, ਬਸ ਇਹਦਾ ਹੱਲ ਹੀ ਚੁਕਾਉਣਾ ਜੀ। ਇਹਦਾ ਅਲਟਰਨੇਟ ਐਮਸੀ ਸਾਹਿਬ ਦੱਸ ਚੁੱਕੇ ਆ ਸਾਨੂੰ ਵੀ ਅੱਠ ਵੀਹ ਚ ਡੰਪ ਬਣਿਆ ਹੋਇਆ, ਉੱਥੇ ਚਲੇ ਜਾਵੇ, ਕਿਤੇ ਚਲੇ ਜਾਵੇ, ਤਾਂ ਸਾਨੂੰ ਤਾਂ ਇਹ ਪਿੰਡ ਵਾਲਿਆਂ ਨੂੰ ਬੰਦੇ ਹੀ ਨਹੀਂ ਸਮਝਦੇ ਜੀ। ਅਸੀਂ ਇੱਥੋਂ ਚੁਕਾਉਣਾ ਤਾਂ ਇਹ ਚੁਕਾਉਣਾ ਹੈ ਜੀ, ਬਸ ਇਹਦਾ ਹੱਲ ਇਹੀ ਹੈ।
ਬੁਢਲਾਡਾ ਦੇ ਨਜ਼ਦੀਕੀ ਪਿੰਡ ਦੇ ਵਿੱਚੋਂ ਮਹਿਲਾ ਦੇ ਕਤਲ ਮਾਮਲੇ ਦੇ ਵਿੱਚ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ ਤੇ ਦੋ ਮਹਿਲਾਵਾਂ ਸਮੇਤ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ। ਦਰਅਸਲ ਨਜਾਇਜ਼ ਕਬਜ਼ੇ ਨੂੰ ਲੈ ਕੇ ਇੱਥੇ ਇੱਕ ਮਹਿਲਾ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਮਾਮਲੇ ਦੇ ਵਿੱਚ ਬੁਢਲਾਡਾ ਪੁਲਿਸ ਦੇ ਵੱਲੋਂ ਦੋ ਮਹਿਲਾਵਾਂ ਸਮੇਤ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਇਸ ਮਾਮਲੇ ਦੀ ਗਹਿਰਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਡੀਐਸਪੀ ਦਾ ਕਹਿਣਾ ਹੈ ਕਿ ਉਨੱਤੀ ਸਤੰਬਰ ਨੂੰ ਪਿੰਡ ਆਲਮਪੁਰ ਮੰਦਰਾ ਵਿਖੇ ਗਲੀ ਦੇ ਝਗੜੇ ਨੂੰ ਲੈ ਕੇ ਕੁੱਟਮਾਰ ਦੌਰਾਨ ਆਪਣੀ ਨੂੰਹ ਨੂੰ ਛੁਡਾਉਣ ਗਈ ਸੱਸ ਨਸੀਬ ਕੌਰ ਦਾ ਧਰਤੀ ਦੇ ਨਾਲ ਪਟਕ ਪਟਕ ਕੇ ਦੋ ਮਹਿਲਾਵਾਂ ਸਮੇਤ ਚਾਰ ਵਿਅਕਤੀਆਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਸੀ। ਇਸੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ ਤੇ ਕੁਝ ਹੀ ਘੰਟਿਆਂ ਦੇ ਵਿੱਚ ਚਾਰ ਦੋਸ਼ੀ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਉੱਥੇ ਦੱਸ ਦਈਏ ਕਿ ਡੀਐਸਪੀ ਦਾ ਕਹਿਣਾ ਹੈ ਕਿ ਮ੍ਰਿਤਕ ਦੇ ਪਤੀ ਬਾਵਾ ਸਿੰਘ ਨੇ ਪੁਲਿਸ ਨੂੰ ਬਿਆਨ ਦਿੱਤੇ ਨੇ, ਜਿਸ ਮੁਤਾਬਕ ਉਸ ਦਾ ਕਹਿਣਾ ਹੈ ਕਿ ਉਸ ਦੇ ਪੁੱਤਰ ਫੌਜੀ ਰਣਜੀਤ ਸਿੰਘ ਦੇ ਮਕਾਨ ਦੇ ਕੋਲ ਸੁਖਪਾਲ ਕੌਰ ਦੇ ਪਰਿਵਾਰ ਦੇ ਵੱਲੋਂ ਗਲੀ ਦੇ ਵਿੱਚ ਨਜਾਇਜ਼ ਕਬਜ਼ਾ ਕੀਤਾ ਗਿਆ ਸੀ, ਜਿਸ ਤੋਂ ਪਰੇਸ਼ਾਨ ਉਹਨਾਂ ਦੀ ਨੂੰਹ ਹਰਜਿੰਦਰ ਕੌਰ ਗੁਆਂਢੀਆਂ ਨੂੰ ਹੋ ਰਹੀ ਪਰੇਸ਼ਾਨੀ ਸੰਬੰਧੀ ਦੱਸਣ ਲੱਗੀ ਤਾਂ ਬਹਿਸ ਦੌਰਾਨ ਸੁਖਪਾਲ ਕੌਰ ਨੇ ਆਪਣੇ ਪਤੀ ਕੁਲਵਿੰਦਰ ਸਿੰਘ, ਦਿਓਰ ਬਲਤੇਜ ਤੇ ਇਸ ਦੇ ਨਾਲ ਇੱਕ ਹੋਰ ਵਿਅਕਤੀ ਬਿੰਦਰ ਸਿੰਘ ਤੇ ਭਰਜਾਈ ਕਰਮਜੀਤ ਕੌਰ ਦੇ ਨਾਲ ਰਲ ਕੇ ਉਹਨਾਂ ਦੀ ਨੂੰਹ ਦੀ ਕੁੱਟਮਾਰ ਸ਼ੁਰੂ ਕੀਤੀ ਤੇ ਨੂੰਹ ਨੂੰ ਬਚਾਉਣ ਗਈ ਉਹਨਾਂ ਦੀ ਪਤਨੀ ਨਸੀਬ ਕੌਰ, ਉਸ ਦੇ ਨਾਲ ਵੀ ਕੁੱਟਮਾਰ ਕੀਤੀ ਗਈ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਨੇ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮਿਤੀ ਤੀਹ ਨੌ ਚੌਵੀ ਨੂੰ ਆਲਮਪੁਰ ਮੁੰਦਰਾ ਵਿੱਚ ਜਿਹੜਾ ਹੈਗਾ ਨਸੀਬ ਕੌਰ ਲੇਡੀ ਦਾ ਦ- ਅਹ ਕਤਲ ਹੋ ਗਿਆ ਸੀਗਾ, ਜਿਹੜਾ ਉਹਦੇ ਘਰ ਵਾਲਾ ਬਾਬਾ ਸਿੰਘ ਦੇ ਬਿਆਨ ਤੇ ਪਰਚਾ ਦਰਜ ਕੀਤਾ। ਇੱਕ ਸੌ ਚੌਵੀ ਨੰਬਰ ਮੁਕੱਦਮਾ ਨੰਬਰ ਇੱਕ ਸੌ ਚੌਵੀ ਅੰਡਰ ਸੈਕਸ਼ਨ ਇੱਕ ਸੌ ਤਿੰਨ, ਤਿੰਨ ਸੌ ਤੇਤੀ ਬੀ ਐਨ ਐਸ ਦੇ ਤਹਿਤ ਅਸੀਂ ਜਿਹੜਾ ਮੁਕੱਦਮਾ ਦਰਜ ਕੀਤਾ ਸੀਗਾ, ਜਿਹੜਾ ਚਾਰ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਨੰਬਰ ਇੱਕ ਸੁਖਪਾਲ ਕੌਰ, ਨੰਬਰ ਦੋ ਕਰਮਜੀਤ ਕੌਰ, ਬਲਜ- ਬਲਤੇਜ ਸਿੰਘ, ਪਿੰਦਰ ਸਿੰਘ। ਚਾਰਾਂ ਦੋਸ਼ੀਆਂ ਨੂੰ ਅਸੀਂ ਕੱਲ੍ਹ ਜਿਹੜਾ ਪਿੰਡ ਚੋਟੀਆਂ ਤੋਂ ਅਸੀਂ ਗ੍ਰਿਫਤਾਰ ਕਰ
ਕੀ ਕਾਰਨ ਸੀ ਜਿਹੜੇ ਨੇ ਕਤਲ, ਕੀ ਰੀਜ਼ਨ?
ਇਹਨਾਂ ਦਾ ਜਿਹੜਾ ਦੋਨੇ ਘਰ ਹੈਗੇ ਗੁਆਂਢੀ ਹੈਗੇ ਆਪਸ ਵਿੱਚ ਹੀ। ਇਹਨਾਂ ਜਿਹੜੇ ਆ ਦੋਸ਼ੀ ਬੰਦੇ ਆ, ਇਹਨਾਂ ਨੇ ਜਿਹੜੀ ਕੰਧ ਹੈ ਥੋੜ੍ਹੇ ਟੇਢੇ ਟੇਢੀ ਕਰਕੇ ਕੱਢੀ ਹੋਈ ਸੀ। ਇਹਨਾਂ ਨੇ ਪਹਿਲਾਂ ਵੀ ਇੱਕ ਦੋ ਵਾਰ ਇਹਨੂੰ ਲਾਂਭਾ ਦਿੱਤਾ ਸੀਗਾ ਵੀ ਆਪਦੀ ਜਿਹੜੀ ਕੰਧ ਹੈ ਸਿੱਧੀ ਕਰਕੇ ਕੱਢ ਲਓ, ਪਰ ਇਹਨਾਂ ਨੇ ਨਹੀਂ ਇਹਨਾਂ ਦੀ ਗੱਲ ਸੁਣੀ। ਮਿਤੀ ਤੀਹ ਨੌ ਨੂੰ ਜਿਹੜਾ ਇਹਨਾਂ ਦਾ ਬੇਟਾ ਰਣਜੀਤ ਸਿੰਘ ਹੈ ਮਦਈਆਂ ਦਾ, ਉਹਨੇ ਲਾਂਭਾ ਦਿੱਤਾ ਉਹਨਾਂ ਨੂੰ ਵੀ ਇਹਨੂੰ ਠੀਕ ਕਰ, ਕੰਧ ਸਿੱਧੀ ਕਰਕੇ ਕੱਢ ਲਓ, ਸਾਨੂੰ ਪ੍ਰੋਬਲਮ ਆਉਂਦੀ ਲੰਘਣ ਵਿੱਚ। ਇਹਨਾਂ ਦੇ ਵਿੱਚ ਜਿਹੜੀ ਸੁਖਪਾਲ ਕੌਰ ਹੈ ਤੇ ਇਹਦੀ ਦਰਾਣੀ ਤੇ ਜਿਹੜੇ ਦਿਓਰ ਨੇਗੇ, ਇਹਨਾਂ ਨੇ ਉਹਦੀ ਘਰ ਵਾਲੀ ਨੂੰ ਜਿਹੜਾ ਫੜ ਕੇ ਵਾਲਾਂ ਤੋਂ ਕੁੱਟਣ ਲੱਗ ਗਏ। ਇਹ ਜਿਹੜੀ ਨਸੀਬ ਕੌਰ ਹੈ ਇਹ ਛੁਡਾਉਣ ਆਈ ਸੀ, ਉਹਨਾਂ ਨੇ ਉਦੋਂ ਉਹਨੂੰ ਛੱਡ ਕੇ ਜਿਹੜਾ ਇਹਦੇ ਵਾਲ ਫੜ ਕੇ ਬਾਹਰ ਗਲੀ ਦੇ ਵਿੱਚ ਪੱਕੀ ਜਗ੍ਹਾ 'ਤੇ ਉਹਦੇ ਸਿਰ ਮਾਰਿਆ, ਜਿਸ ਕਰਕੇ ਉਹਦੀ ਮੌਤ, ਉਹਨੂੰ ਛੱਡ ਕੇ ਲੋਕਾਂ ਨੇ ਛੁਡਵਾ ਦਿੱਤਾ ਉਹਨੂੰ ਤੇ ਮੌਕੇ ਤੋਂ ਇਹ ਭੱਜ ਗਏ। ਬਾਅਦ ਦੇ ਵਿੱਚ ਹਸਪਤਾਲ ਜਾਂਦੇ ਉਹਦੀ ਮੌਤ ਹੋ ਗਈ।
ਬਠਿੰਡਾ ਜ਼ਿਲ੍ਹੇ ਦੇ ਸੰਗਤ ਮੰਡੀ ਅਧੀਨ ਪੈਂਦੇ ਪਿੰਡ ਜੰਗੀਆਣਾ ਵਿਖੇ ਉਸ ਵੇਲੇ ਮਾਤਮ ਛਾ ਗਿਆ, ਜਦਕਿ ਇੱਕ ਫੌਜੀ ਦੀ ਮ੍ਰਿਤਕ ਦੇਹ ਲੈ ਕੇ ਫੌਜ ਦੇ ਜਵਾਨ ਪਿੰਡ ਪਹੁੰਚੇ ਨੇ ਤਾਂ ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਪਸਰ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਗੁਰਦੀਪ ਸਿੰਘ, ਜੋ ਕਿ ਸਿੱਖ ਰੈਜੀਮੈਂਟ ਦੇ ਵਿੱਚ ਡਿਊਟੀ ਨਿਭਾ ਰਿਹਾ ਸੀ, ਕੁਝ ਸਮਾਂ ਪਹਿਲਾਂ ਬਿਮਾਰ ਹੋ ਜਾਂਦਾ ਹੈ ਤੇ ਹਾਰਟ ਅਟੈਕ ਦੇ ਕਾਰਨ ਉਸ ਦੀ ਜਾਨ ਚਲੀ ਗਈ ਹੈ। ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਨਵੰਬਰ ਦੇ ਵਿੱਚ ਫੌਜੀ ਦਾ ਵਿਆਹ ਰੱਖਿਆ ਗਿਆ ਸੀ, ਪਰ ਸ਼ਾਇਦ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਪਿੰਡ ਵਾਸੀਆਂ ਨੇ ਪੰਜਾਬ ਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਨੌਜਵਾਨ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ ਇਸ ਦੇ ਨਾਮ ਤੇ ਪਿੰਡ ਦੇ ਵਿੱਚ ਯਾਦਗਾਰ ਬਣਾਈ ਜਾਵੇ।
ਕੀ ਮਾਮਲਾ ਹੋਇਆ?
ਮੇਰਾ ਨਾਮ ਜੀ ਸੂਬੇਦਾਰ ਜਗਤਾਰ ਸਿੰਘ ਹੈ। ਮੈਂ ਵੀ ਆਰਮੀ ਦੇ ਵਿੱਚੋਂ ਰਿਟਾਇਰ ਹਾਂ। ਮੈਂ ਵੀ ਇਸੇ ਪਿੰਡ ਦਾ ਰਹਿਣ ਵਾਲਾ, ਪਰ ਮੇਰੀ ਰਿਹਾਇਸ਼ ਬਠਿੰਡਾ ਹੈ। ਇਸ ਮੁੰਡੇ ਦੀ ਜਦੋਂ ਗੱਲ ਸੁਣੀ ਹੈ ਕਿ ਇਸ ਤਰ੍ਹਾਂ ਗੱਲ ਬਣ ਗਈ, ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਬਹੁਤ ਦੁੱਖ ਹੈ ਸਾਨੂੰ ਇਸ ਗੱਲ ਦਾ। ਔਰ ਦੂਸਰਾ ਹੈ, ਮੁੰਡੇ ਨੂੰ ਜਿਹੜਾ ਹੈ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਬਹੁਤ ਗਰੀਬ ਪਰਿਵਾਰ ਹੈ ਔਰ ਜਿਹੜੀ ਆਰਥਿਕ ਮਦਦ ਹੈ ਜਿਹੜੀ ਪੰਜਾਬ ਗਵਰਨਮੈਂਟ ਵੱਲੋਂ ਜਾਂ ਸੈਂਟਰ ਗਵਰਨਮੈਂਟ ਵੱਲੋਂ ਇਹਨਾਂ ਨੂੰ ਮਿਲ ਮਿਲਣੀ ਚਾਹੀਦੀ ਹੈ ਔਰ ਬੱਚੇ ਦੇ ਨਾਮ ਦੇ ਉੱਪਰ ਸਕੂਲ ਦਾ ਨਾਮ ਹੋਣਾ ਚਾਹੀਦਾ ਹੈ।
ਜਲੌਰ ਸਿੰਘ ਜੰਗੀ ਰੰਗ।
ਜਲੌਰ ਸਿੰਘ ਜੀ, ਅੱਜ ਜਿਹੜੀ ਮੁੰਡੇ ਦੀ ਡੈਥ ਹੋਈ ਹੈ, ਕੀ ਮਾਮਲਾ?
ਡੈਥ ਹੋਈ, ਬਹੁਤ ਮੰਦਭਾਗਾ ਹੋਇਆ ਸਾਡੇ ਪਿੰਡ ਵਾਸਤੇ। ਸਾਡੇ ਪਿੰਡ ਦੇ ਬੱਚੇ ਤਕਰੀਬਨ ਅੱਧ ਵਾਂਗੂ, ਸਾਡੇ ਪਿੰਡ ਦਾ ਅੱਧ ਦੇ ਬੱਚੇ, ਜਿਵੇਂ ਪੰਜਾਹ ਪਰਸੈਂਟ ਬੱਚੇ ਸਾਡੇ ਪਿੰਡ ਦੇ ਫੌਜ 'ਚ ਭਰਤੀ ਹੁੰਦੇ ਆ ਜੀ। ਪਰ ਬੜੇ ਦੁੱਖ ਦੀ ਗੱਲ ਹੈ ਜਦੋਂ ਸਾਡਾ ਬੱਚਾ ਸ਼ਹੀਦ ਹੋ ਜਾਂਦਾ ਕੋਈ। ਪਰ ਸਰਕਾਰਾਂ ਘੱਟ ਧਿਆਨ ਦਿੰਦੀਆਂ। ਸਰਕਾਰਾਂ ਨੂੰ ਚਾਹੀਦਾ ਵੱਧ ਤੋਂ ਵੱਧ ਧਿਆਨ ਦੇਣਾ ਬੱਚਿਆਂ ਦੇ ਮਗਰ, ਉਹਨਾਂ ਦੀ ਸਕਾਲਰਸ਼ਿਪ, ਹੋਰ ਇਹਨਾਂ ਨੂੰ ਪੜ੍ਹਾਈ ਲਿਖਾਈ ਵਾਸਤੇ ਵੀ ਧਿਆਨ ਦੇਣ, ਉਹਨਾਂ ਦੇ ਪਰਿਵਾਰਾਂ ਦੇ ਵੀ ਖਿਆਲ ਰੱਖਣ। ਅਤੇ
ਅੱਜ ਮੌਤ ਹੋਈ ਆ, ਕੀ ਨਾਮ ਕੀ ਸੀ?
ਇਹ ਇਹ ਗੁਰਦੀਪ ਸਿੰਘ ਸੀ ਮੁੰਡਾ ਜੀ, ਸੋਲਾਂ ਸਿੱਖ ਰੈਜੀਮੈਂਟ ਸੀਗਾ ਅਤੇ ਅਗਲੇ ਮਹੀਨੇ ਉਹਨਾਂ ਦਾ ਵਿਆਹ ਰੱਖਿਆ ਸੀਗਾ ਜੀ ਅਤੇ ਬਹੁਤ ਮੰਦਭਾਗਾ ਹੋਇਆ ਜੀ।
ਕੀ ਮੰਗ ਕਰਦੇ ਹੋ?
ਮੰਗ ਸਰਕਾਰ ਤੋਂ ਇਹੀ ਕਰਦੇ ਹਾਂ ਜੀ, ਜੋ ਵੀ ਰਾਸ਼ੀ ਬਣਦੀ ਹੈ ਭਗਵੰਤ ਮਾਨ ਸਰਕਾਰ ਵੀ ਦੇਵੇ ਸੈਂਟਰ ਸਰਕਾਰ ਵੀ ਦੇਵੇ ਅਤੇ ਜੋ ਵੀ ਸਾਡੇ ਪਿੰਡ 'ਚ ਪਾਰਕ ਵਗੈਰਾ, ਗੇਟ ਬਣ ਇਹਨਾਂ ਦਾ, ਹੋਰ ਸਕੂਲ ਦਾ ਨਾਂ ਇਹਨਾਂ ਦੇ ਨਾਂ 'ਤੇ ਰੱਖਿਆ ਜਾਵੇ, ਪਿੰਡ ਨੂੰ ਹੌਸਲਾ ਅਫਜ਼ਾਈ ਹੋਊਗੀ।
ਪਟਿਆਲਾ ਦੇ ਸ਼ਾਂਤੀ ਨਗਰ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਇਲਾਕੇ ਦੇ ਨਾਲ ਲੱਗਦੀ ਬੜੀ ਨਦੀ ਦੇ ਵਿੱਚ ਦੋ ਪ੍ਰਵਾਸੀ ਬੱਚੇ ਜੋ ਕਿ ਨਹਾਉਣ ਗਏ ਸਨ ਤੇ ਇੱਕ ਬੱਚੇ ਦੇ ਪਾਣੀ ਦੇ ਵਿੱਚ ਡੁੱਬਣ ਦੀ ਇਹ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਡੁੱਬਣ ਨਾਲ ਬੱਚੇ ਦੀ ਮੌਤ ਹੋ ਗਈ ਹੈ, ਜਿਸ ਨੂੰ ਕਿ ਗੋਤਾਖੋਰਾਂ ਦੀ ਟੀਮਾਂ ਦੇ ਵੱਲੋਂ ਬਾਹਰ ਕੱਢਿਆ ਗਿਆ ਹੈ ਤਾਂ ਮ੍ਰਿਤਕ ਦੇਹ ਜਿਹੜੀ ਉਹ ਬਰਾਮਦ ਹੋ ਚੁੱਕੀ ਹੈ। ਉਧਰ ਹੀ ਪੁਲਿਸ ਦੇ ਹਾਜ਼ਰੀ ਦੇ ਵਿੱਚ ਇਸ ਮਾਮਲੇ ਦੇ ਵਿੱਚ ਜਿਹੜੀ ਅਗਲੀ ਕਾਰਵਾਈ ਉਹ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਲੜਕੀਆਂ, ਕਿਉਂਕਿ ਪ੍ਰਵਾਸੀ ਪਰਿਵਾਰ ਦੇ ਨਾਲ ਸੰਬੰਧਿਤ ਹੈ, ਤਾਂ ਇੱਕ ਲੜਕੀ ਜਿਸ ਦੀ ਮੌਤ ਹੋਈ ਹੈ ਉਸ ਦੀ ਉਮਰ ਚਾਰ ਸਾਲ ਦੀ ਦੱਸੀ ਜਾ ਰਹੀ ਹੈ ਤੇ ਇੱਕ ਲੜਕੀ ਛੇ ਸਾਲ ਦੀ, ਜਿਸ ਦਾ ਕੀ ਬਚਾ ਰਹਿ ਗਿਆ। ਤਾਂ ਮੰਦਭਾਗੀ ਖਬਰ ਸਾਹਮਣੇ ਆਈ ਹੈ, ਪਟਿਆਲਾ ਦੇ ਸ਼ਾਂਤੀ ਨਗਰ ਦੇ ਨਾਲ ਲੱਗਦੀ ਬੜੀ ਨਦੀ ਦੇ ਵਿੱਚ ਦੋ ਪ੍ਰਵਾਸੀ ਲੜਕੀਆਂ ਜੋ ਕਿ ਨਹਾਉਣ ਗਈਆਂ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਚਾਰ ਸਾਲਾ ਲੜਕੀ ਦੇ ਡੁੱਬਣ ਦੀ ਇਹ ਖਬਰ ਸਾਹਮਣੇ ਆਈ ਹੈ।
ਸ਼ੰਕਰ ਜੀ, ਦੱਸੋ ਕੀ ਮੈਟਰ, ਤੁਸੀਂ ਆਏ ਬੱਚੇ ਦੀ ਡੈਥ।
ਇਹ ਸਾਡਾ ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰਾਂ ਦੀ ਟੀਮ ਹੈ, ਜੋ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਦਿੱਲੀ ਤੱਕ ਆਪਣਾ ਕੰਮ ਕਰਦੀ ਹੈ। ਸੋ ਇਹ ਸ਼ਾਂਤੀ ਨਗਰ ਦਾ ਜਿਹੜਾ ਹੈਗਾ ਪੁਲ ਹੈਗਾ, ਜੇ ਤੁਸੀਂ ਸਰਹੰਦ ਰੋਡ ਤੋਂ ਆਉਂਦੇ ਹੋ ਤਦ ਬੜੀ ਨਦੀ ਪੈਂਦੀ ਹੈ ਰਾਜਪੁਰਾ ਬਾਈਪਾਸ ਨੂੰ, ਜੇ ਰਾਜਪੁਰਾ ਰੋਡ ਤੋਂ ਸਰਹੰਦ ਨੂੰ ਜਾਂਦੇ ਹੋ ਬਾਈਪਾਸ ਤੇ ਤਾਂ ਉਹ ਬੜੀ ਨਦੀ ਪੈਂਦੀ ਹੈ। ਉੱਥੇ ਹੀ ਫਲੋਲੀ ਇੱਕ ਪਿੰਡ ਪੈਂਦਾ ਤੇ ਨਾਲ ਹੀ ਸ਼ਾਂਤੀ ਨਗਰ ਦੇ ਨਾਲ ਹੀ ਹੈ, ਜਿੱਥੇ ਇੱਕ ਚਾਰ ਸਾਲ ਦੀ ਬੱਚੀ ਸੀਗੀ ਜਿਹੜੀ ਉਹ ਉਹ ਅਚਾਨਕ ਦੋ ਬੱਚੇ ਜਿਹੜੇ ਸੀਗੇ ਉਹ ਨਹਾਉਣ ਵਾਸਤੇ ਬੜੀ ਨਦੀ 'ਚ ਉਤਰੇ ਸੀਗੇ, ਜਿਨ੍ਹਾਂ ਨੇ ਇੱਕ ਬੱਚੇ ਦੀ ਜਿਹੜੀ ਉਹ ਕਮੀਜ਼ ਉੱਪਰ ਵਾਲੀ ਸਾਨੂੰ ਉਹ ਮਿਲੀ ਸੀਗੀ। ਪਰਿਵਾਰ ਨੇ ਜਦੋਂ ਦੇਖਿਆ ਤੇ ਉਹ ਅਚਾਨਕ ਜਦੋਂ ਥੱਲੇ ਉਤਰ ਗਏ ਤੇ ਉਤਰਨ ਤੋਂ ਬਾਅਦ ਉਹ ਬੱਚੀ, ਗੰਦਲਾ ਪਾਣੀ ਸੀਗਾ, ਪਾਣੀ ਦੇ ਵਿੱਚ ਕਹਿ ਲਈਏ ਕਿ ਕੈਮੀਕਲ ਬਹੁਤ ਸੀਗਾ ਵਿੱਚ, ਗੋਹਾ, ਡਸਟ ਸਾਰਾ ਕੁਝ ਸੀਗਾ, ਜੋ ਉਹ ਬੜੀ ਨਦੀ ਦੇ ਵਿੱਚ ਉਹ ਬੱਚੀ ਡੁੱਬ ਗਈ, ਜਿਸ ਨੂੰ ਸਾਡੇ ਗੋਤਾਖੋਰ ਓਮ ਪ੍ਰਕਾਸ਼, ਰਮੇਸ਼ ਕੁਮਾਰ, ਮਲਕੀਤ ਸਿੰਘ ਬੱਬਰ, ਸਾਇਦ ਖਾਨ, ਭੀਮ ਚੌਹਾਨ, ਸਾਰੇ ਲਗਭਗ ਵੀਹ ਗੋਤਾਖੋਰਾਂ ਦੀ ਜਿਹੜੀ ਟੀਮ ਇੱਥੇ ਪਹੁੰਚੀ ਤੇ ਮਿੰਟ ਪੰਦਰਾਂ ਦੇ ਉਹ ਜਿਹੜੀ ਬੱਚੀ ਦੀ ਡੈੱਡ ਬੋਡੀ ਸੀ ਉਹ ਅਸੀਂ ਰਿਕਵਰ ਕਰਕੇ ਰਜਿੰਦਰਾ ਹਸਪੀਟਲ ਸਿਵਲ ਦੇ ਵਿੱਚ ਭੇਜਤੀ।
ਕੀ ਲੱਗਦਾ ਭਾਈ, ਕੋਈ ਨਾਨਕੀ ਸੀ ਜਿਵੇਂ ਕੋਈ ਕਿੱਥੇ ਹੋਰ ਲਵੇ ਘਰ ਸੀਗਾ ਕਿਤੇ ਬਾਹਰ ਵੀ ਸੀ?
ਹਾਂ, ਉਹ ਪ੍ਰਵਾਸੀ ਲੋਕ ਯੂਪੀ ਜਾਂ ਬਿਹਾਰ ਦੇ ਹੋ ਸਕਦੇ ਨੇ, ਜੋ ਇੱਥੇ ਰੈਂਟ 'ਤੇ ਜਾਂ ਆਪਣਾ ਮਕਾਨ ਹੋ ਸਕਦਾ ਹੈਗਾ। ਉਹ ਬੱਚਾ, ਕਿਉਂਕਿ ਦੇਖੋ ਦੀਵਾਰ ਤੁਸੀਂ ਆਹ ਦੇਖ ਲਓ ਪਿੱਛੇ ਸਾਡੇ ਦੀਵਾਰ ਹੈ, ਉਹ ਦੀਵਾਰ ਨੂੰ ਇੱਕ ਫਾਨ ਕੇ ਜਾਣਾ ਔਰ ਉਸ ਤੋਂ ਥੱਲੇ ਜੇ ਆਪਾਂ ਕਹੀਏ ਵੀ ਵੱਡੇ ਬੰਦਿਆਂ ਤੋਂ ਉਤਰਨਾ ਵੀ ਬਹੁਤ ਮੁਸ਼ਕਿਲ ਦੀ ਗੱਲ ਹੈ, ਪਰ ਉਹ ਕਿਸੇ ਨਾ ਕਿਸੇ ਤਰੀਕੇ ਬੱਚੇ ਜਿਹੜੇ ਅਣਜਾਣਪਣੇ 'ਚ ਕਹਿ ਦਈਏ ਜਾਂ ਬਚਪਨਾ ਕਹਿ ਦਈਏ ਵੀ ਉਹ ਛੋਟੇ ਬੱਚੇ ਉੱਥੇ ਚਲੇ ਗਏ ਔਰ ਕੱਪੜੇ ਉਤਾਰ ਕੇ ਅਚਾਨਕ ਜਿਵੇਂ ਬੜੀ ਨਦੀਆਂ 'ਚ ਯੂਪੀ ਬਿਹਾਰ 'ਚ ਨਹਾਉਂਦੇ ਨੇ, ਇਸ ਤਰ੍ਹਾਂ ਨਹਾਉਣ ਲੱਗੇ ਤੇ ਜਦੋਂ ਅੱਗੇ ਗਹਿਰਾਈ ਬਹੁਤ ਸੀਗੀ, ਡੂੰਘਾ ਸੀਗਾ, ਉਹ ਪਾਣੀ ਘੁਮਾ ਰਿਹਾ ਸੀਗਾ, ਜਿਹਨੂੰ ਆਪਾਂ ਭੌਰੀ ਕਹਿ ਦਿੰਦੇ ਵੀ ਘੁਮਾਉਂਦਾ ਪਾਣੀ, ਉਸ ਟਾਈਪ ਦੇ ਵਿੱਚ ਪਾਣੀ ਸੀਗਾ ਜੋ ਬੱਚੀ ਪਾਣੀ ਦੀ ਭੇਟ ਚੜ੍ਹ ਗਈ ਅੱਜ।
ਕਿੰਨੇ ਬੱਚੇ ਸੀ, ਇੱਕ ਸੀ ਦੋ ਸੀ?
ਹਾਂ, ਲਗਭਗ ਦੋ ਬੱਚੇ ਸੀਗੇ, ਜਿਹੜਾ ਇੱਕ ਬੱਚਾ ਸੀਗਾ ਉਹ ਪਾਣੀ ਦੇ ਵਿੱਚ ਡੁੱਬ ਗਿਆ, ਜਿਹੜੀ ਚਾਰ ਸਾਲ ਦੀ ਉਮਰ ਹੈ, ਗੁੜੀਆ ਸੀਗੀ ਛੋਟੀ, ਜਿਹਦੇ ਇੱਕ ਕਹਿ ਦਈਏ ਆਪਾਂ ਨਿੱਕਰ ਅੰਡਰਗਾਰਮੈਂਟਸ ਜਿਹੜਾ ਸੀਗਾ ਉਹੀ ਪਾਇਆ ਸੀ, ਕਮੀਜ਼ ਉਹਦੀ ਬਾਹਰ ਸੀਗੀ। ਪਰ
Dead body Rajinder.
Dead body ਜਿਹੜੀ ਉਹ ਬੱਚੇ ਦੀ ਮ੍ਰਿਤਕ ਦੇਹ ਉਹ ਰਜਿੰਦਰਾ ਪਟਿਆਲਾ ਦੇ ਸਿਵਲ ਹਸਪੀਟਲ ਦੇ ਵਿੱਚ ਭੇਜਤਾ। ਬਾਕੀ ਸਾਡਾ ਓਮ ਪ੍ਰਕਾਸ਼ ਜਿਹੜਾ ਗੋਤਾਖੋਰ ਗਿਆ ਸੀ, ਉਹ ਦੱਸੂਗਾ ਕੀ ਪੋਜੀਸ਼ਨ ਸੀ, ਕਿਸ ਤਰ੍ਹਾਂ ਅੰਦਰ ਕੰਮ ਸੀ, ਔਰ ਮਲਕੀਤ ਸਿੰਘ ਬੱਬਰ।